ਜੇਈ ਦੁਰੰਗਲਾ, ਐਸਡੀਓ ਦੁਰੰਗਲਾ, ਬਿਜਲੀ ਬੋਰਡ, ਐਸਡੀਓ ਦੁਰੰਗਲਾ, ਜੇਈ ਦੁਰੰਗਲਾ, ਐਸਡੀਓ ਦੁਰੰਗਲਾ, ਐਸਡੀਓ ਦੁਰੰਗਲਾ, ਐਸਡੀਓ ਦੁਰੰਗਲਾ, ਜੇਈ ਦੁਰੰਗਲਾ, ਬਿਜਲੀ ਬੋਰਡ, ਬਿਜਲੀ ਬੋਰਡ।
ਸਾਨੂੰ ਫ੍ਰੀ ਬਿਜਲੀ ਨਹੀਂ, ਬਲਕਿ ਬਿਜਲੀ ਚਾਹੀਦੀ ਹੈ। ਇਹ ਕਹਿਣਾ ਹੈ ਕਸਬਾ ਦੁਰੰਗਲਾ ਦੇ ਵਾਸੀਆਂ ਦਾ, ਜਿੱਥੇ ਕੁਝ ਇਲਾਕਿਆਂ ਵਿੱਚ ਪਿਛਲੇ 2 ਦਿਨ ਤੋਂ ਲਗਾਤਾਰ ਲਾਈਟ ਨਾ ਆਉਣ ਕਰਕੇ ਲੋਕ ਪਰੇਸ਼ਾਨ ਹੋ ਰਹੇ ਨੇ, ਜਿਸ ਤੋਂ ਦੁਖੀ ਹੋ ਕੇ ਉਹਨਾਂ ਵੱਲੋਂ ਬਿਜਲੀ ਘਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਧਰਨਾਕਾਰੀਆਂ ਦਾ ਕਹਿਣਾ ਹੈ ਕਿ ਇਸ ਸੰਬੰਧੀ ਉਹਨਾਂ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੂੰ ਫੋਨ ਕੀਤਾ, ਪਰ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉੱਥੇ ਦੂਜੇ ਪਾਸੇ ਜਦ ਪਾਵਰਕਾਮ ਦੇ ਅਧਿਕਾਰੀ ਨਾਲ ਗੱਲ ਕਰਨੀ ਚਾਹੀ ਤਾਂ ਕਿਸੇ ਵੀ ਅਧਿਕਾਰੀ ਨੇ ਕੈਮਰੇ ਸਾਹਮਣੇ ਬੋਲਣ ਤੋਂ ਇਨਕਾਰ ਕਰ ਦਿੱਤਾ।
ਸਮੱਸਿਆ ਬਿਜਲੀ ਦੀ। ਬਿਜਲੀ 4-5 ਦਿਨ ਤੋਂ ਇਸ ਤਰ੍ਹਾਂ ਖਰਾਬ ਕਰਿਆ ਕਰਦੀ ਹੈ ਵੀ ਮਿੰਟ ਬਾਅਦ ਆਉਂਦੀ ਹੈ, ਮੁੜ ਕੇ ਚੱਲ ਜਾਂਦੀ ਹੈ। ਰਾਤ ਨੂੰ ਬੱਤੀ ਨਹੀਂ ਹੁੰਦੀ, ਪਰੇਸ਼ਾਨ ਹੋ ਜਾਂਦੇ ਬੱਚੇ, ਹੋ ਜਾਂਦੇ ਬਜ਼ੁਰਗ ਹੋ ਜਾਂਦੇ, ਕੋਈ ਬਾਹਰ ਆਦਮੀ ਹੁੰਦੇ, ਪੜ੍ਹਨ ਵਾਲੇ ਬੱਚੇ ਹੋ ਜਾਂਦੇ। ਤਾਂ ਕੀ ਕਰਨਾ ਦੱਸੋ ਤੁਸੀਂ? ਯਾਰ ਮੁਫਤ ਨਾ ਦਿਓ, ਮੁੱਲ ਦਿਓ ਤੁਸੀਂ ਪੈਸੇ ਦਾ। ਤੇ ਕਿਸੇ ਗੱਲ ਤੋਂ ਹਰ ਰਾਤ ਬੱਚਾ ਤੰਗ ਹੋਏਗਾ, ਹਰ ਜਨਾਨੀ ਤੰਗ ਹੋਈਦੀ ਹੈ ਕਿ ਕਿਤੇ ਕਿੱਥੇ ਜਾਣ? ਉੱਥੇ ਸੁਣਨ ਵਾਲਾ, ਸੁਣਾਈ ਕਰਨ ਵਾਲਾ ਕੋਈ ਨਹੀਂ। ਜੇ 9 ਤੋਂ 5 ਮੁਲਾਜ਼ਮ ਡਿਊਟੀ ਤੇ, ਮੁੜ ਕੇ 5 ਵਜੇ ਤੋਂ ਬਾਅਦ ਜੰਪਰ ਸੜ ਜਾਂਦਾ ਜਾਂ ਫਿਊਜ਼ ਉੱਡ ਜਾਂਦਾ, ਤੇ ਕੋਈ ਲਾ ਕੇ ਰਾਜੀ ਕੋਈ ਨਹੀਂ। ਕਿੱਥੇ ਜਾਣ ਵਾਲਾ, ਦੱਸੋ ਤਰੀਕਾ ਤੁਹਾਡਾ। ਇਹ ਚੰਗੀ ਬਿਜਲੀ ਦਾ ਸਿਆਪਾ ਪੈ ਗਿਆ ਸਾਡੇ ਗੱਲ ਵਾਲਾ।
ਜੀ, ਲਾਈਟ ਦੀ ਸਮੱਸਿਆ ਇੱਕ ਦਿਨ ਦੀ ਨਹੀਂ ਹੈ, 3-4 ਦਿਨ ਤੋਂ ਮਤਲਬ ਕਿ ਇਦਾਂ ਹੀ ਚੱਲਦੀ ਆ ਰਹੀ ਸੀਗੀ। ਹਾਰ ਕੇ ਲੋਕੀ ਕੱਲ ਦੁਖੀ ਹੋ ਕੇ ਤੇ ਮਤਲਬ ਕਿ ਰਾਤ ਉੱਥੇ ਗਏ ਆ ਸਟੇਸ਼ਨ ਤੇ, ਤੇ ਆਪਣਾ ਦੁੱਖ ਪ੍ਰਗਟ ਕੀਤਾ ਉਹਨਾਂ ਨੂੰ। ਤੇ ਦੇਖੋ ਨਾ, ਚਲੋ ਅਸੀਂ ਜਵਾਨ ਲੋਕ, ਕੋਈ ਫਰਕ ਨਹੀਂ ਪੈਂਦਾ, ਤੇ ਇਹ ਜਿਹੜੇ ਬਜ਼ੁਰਗ ਨੇ, ਛੋਟੇ ਬੱਚੇ ਨੇ, ਉਹਨਾਂ ਦੀ ਜ਼ਿਆਦਾ ਦਿੱਕਤ ਹੈ, ਕਿਉਂਕਿ ਅਸੀਂ ਤਾਂ ਬਾਹਰ ਅੰਦਰ ਆ ਜਾ ਸਕਦੇ ਹਾਂ, ਤੇ ਬਜ਼ੁਰਗ ਕਿੱਥੇ ਜਾਣ, ਬੱਚੇ ਕਿੱਥੇ ਜਾਣ, ਇਹ ਬੜੀ ਵੱਡੀ ਦਿੱਕਤ ਹੈ। ਔਰ ਸਭ ਤੋਂ ਵੱਡੀ ਦਿੱਕਤ ਪਾਣੀ ਦੀ, ਕਿਉਂਕਿ ਹਰ ਘਰ ਲਾਈਟ ਦੇ ਉੱਤੇ ਹੀ ਡਿਪੈਂਡ ਹੈ, ਕਿਉਂਕਿ ਹਰ ਘਰ 'ਚ ਮੋਟਰ ਲੱਗੀ, ਨਲਕਾ ਤਾਂ ਹੈ ਨਹੀਂ ਹੈ। ਤੇ ਇਸ ਕਰਕੇ ਬੜੀ ਵੱਡੀ ਪਰੇਸ਼ਾਨੀ ਹੈ, ਇਹਦਾ ਕੋਈ ਨਾ ਕੋਈ ਹੱਲ ਹੋਣਾ ਜ਼ਰੂਰ ਚਾਹੀਦਾ।
90 ਸਾਲਾਂ ਦੀ ਮੇਰੀ ਉਮਰ ਹੋ ਗਈ ਆ ਤੇ ਮੈਂ ਹੁਣ ਬਾਹਰ ਬੰਬੀ ਲੱਗੀ ਦੀ ਆ, ਮੁੰਡਾ ਮੁਲਾਜ਼ਮ ਆ ਬਾਹਰ, ਤੇ ਦੁਕਾਨ ਜਾ ਕੇ ਤੇ ਹੁਣ ਮੈਂ ਸਵੇਰੇ ਵੇਖਿਆ ਤਾਂ ਉਹਦਾ ਇੱਕ ਤਾਰ ਲੱਥੀ ਦੀ ਆ, ਉਹ ਤੋਂ ਵਾਲਿਆਂ ਤੋਂ ਚਲਾਈ ਆ ਤੇ ਪਨੀਰੀ ਸੁੱਕੇ ਕਰਦੀ ਆ। ਤੇ ਦੱਸੋ ਕਿ ਹੁਣ ਨਾ ਤੁਰਨ ਜੋਗਾ ਹੁਣ ਮੈਂ ਹੀ ਕਰਾਂ।
ਸਮੱਸਿਆ ਬਿਜਲੀ ਦੀ। ਬਿਜਲੀ 4-5 ਦਿਨ ਤੋਂ ਇਸ ਤਰ੍ਹਾਂ ਖਰਾਬ ਕਰਿਆ ਕਰਦੀ ਹੈ ਵੀ ਮਿੰਟ ਬਾਅਦ ਆਉਂਦੀ ਹੈ, ਮੁੜ ਕੇ ਚੱਲ ਜਾਂਦੀ ਹੈ। ਰਾਤ ਨੂੰ ਬੱਤੀ ਨਹੀਂ ਹੁੰਦੀ, ਪਰੇਸ਼ਾਨ ਹੋ ਜਾਂਦੇ ਬੱਚੇ, ਹੋ ਜਾਂਦੇ ਬਜ਼ੁਰਗ ਹੋ ਜਾਂਦੇ, ਕੋਈ ਬਾਹਰ ਆਦਮੀ ਹੁੰਦੇ, ਪੜ੍ਹਨ ਵਾਲੇ ਬੱਚੇ ਹੋ ਜਾਂਦੇ। ਤਾਂ ਕੀ ਕਰਨਾ ਦੱਸੋ ਤੁਸੀਂ? ਯਾਰ ਮੁਫਤ ਨਾ ਦਿਓ, ਮੁੱਲ ਦਿਓ ਤੁਸੀਂ ਪੈਸੇ ਦਾ। ਤੇ ਕਿਸੇ ਗੱਲ ਤੋਂ ਹਰ ਰਾਤ ਬੱਚਾ ਤੰਗ ਹੋਏਗਾ, ਹਰ ਜਨਾਨੀ ਤੰਗ ਹੋਈਦੀ ਹੈ ਕਿ ਕਿਤੇ ਕਿੱਥੇ ਜਾਣ? ਉੱਥੇ ਸੁਣਨ ਵਾਲਾ, ਸੁਣਾਈ ਕਰਨ ਵਾਲਾ ਕੋਈ ਨਹੀਂ। ਜੇ 9 ਤੋਂ 5 ਮੁਲਾਜ਼ਮ ਡਿਊਟੀ ਤੇ, ਮੁੜ ਕੇ 5 ਵਜੇ ਤੋਂ ਬਾਅਦ ਜੰਪਰ ਸੜ ਜਾਂਦਾ ਜਾਂ ਫਿਊਜ਼ ਉੱਡ ਜਾਂਦਾ, ਤੇ ਕੋਈ ਲਾ ਕੇ ਰਾਜੀ ਕੋਈ ਨਹੀਂ। ਕਿੱਥੇ ਜਾਣ ਵਾਲਾ, ਦੱਸੋ ਤਰੀਕਾ ਤੁਹਾਡਾ। ਇਹ ਚੰਗੀ ਬਿਜਲੀ ਦਾ ਸਿਆਪਾ ਪੈ ਗਿਆ ਸਾਡੇ ਗੱਲ ਵਾਲਾ।